ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਹੁਣ ਅਮਰੀਕੀ ਸਰਕਾਰ ਵੀ ਆਉਣ ਨੂੰ ਤਿਆਰ ਬੈਠੀ ਹੈ। ਇਸ ਬਾਰੇ ਚਰਚਾ ਕੀਤੀ ਗਈ ਹੈ। ਜਸਪ੍ਰੀਤ ਸਿੰਘ, ਅਟਰਨੀ ਔਨ ਲਾਅ, ਅਮਰੀਕਾ ਦੇ ਵਿੱਚ ਫਿਲਹਾਲ ਇਹ ਕਾਰਜਸ਼ੀਲ ਨੇ ਔਰ ਇਹਨਾਂ ਦੇ ਮੁਤਾਬਕ ਅਮਰੀਕਾ ਦੇ 3500 ਤੋਂ ਜ਼ਿਆਦਾ ਕੇਸਸ ਜਿਹੜੇ ਨੇ ਉਹ ਇਹਨਾਂ ਦੇ ਕੋਲ ਮੌਜੂਦ ਨੇ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਪ ਰਾਸ਼ਟਰਪਤੀ ਕਮਲਾ ਹੈਰਿਸ ਤੱਕ ਪਹੁੰਚ ਕੀਤੀ ਗਈ ਹੈ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਚੰਗੇ ਸਬੰਧ ਨੇ ਕਮਲਾ ਹੈਰਿਸ ਦੇ ਨਾਲ, ਉਪ ਰਾਸ਼ਟਰਪਤੀ ਦੇ ਨਾਲ, ਔਰ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਕਮਲਾ ਹੈਰਿਸ ਨੇ ਇਹਨਾਂ ਨੂੰ 11 ਤਰੀਕ, ਯਾਨੀ ਕਿ ਅਮਰੀਕਾ ਦੇ ਹਿਸਾਬ ਨਾਲ ਕੁਝ ਹੀ ਦੇਰ ਦੇ ਵਿੱਚ ਉਹਨਾਂ ਦਾ ਦਿਨ ਚੜ੍ਹੇਗਾ ਅਗਲਾ ਤੇ 11 ਤਰੀਕ ਹੋਵੇਗੀ, ਪਰ ਅੱਜ ਇੰਡੀਆ ਟਾਈਮ ਦੇ ਹਿਸਾਬ ਦੇ ਨਾਲ ਉਰੇ 11 ਤਰੀਕ ਹੈ। 11 ਤਰੀਕ ਟਿਊਜ਼ਡੇ ਨੂੰ ਅਮਰੀਕਨ ਟਾਈਮ ਦੇ ਹਿਸਾਬ ਦੇ ਨਾਲ ਉਹ ਕਮਲਾ ਹੈਰਿਸ ਨੂੰ ਮਿਲਣਗੇ ਔਰ ਉਹਨਾਂ ਦੇ ਨਾਲ ਇਸ ਬਾਰੇ ਗੱਲਬਾਤ ਕਰਨਗੇ, ਉਹਨਾਂ ਦੇ ਆਫਿਸ ਜਾ ਕੇ ਉਹ ਮੁਲਾਕਾਤ ਕਰਨਗੇ। ਪਰ ਦਾਅਵਾ ਕੀਤਾ ਗਿਆ ਜਸਪ੍ਰੀਤ ਸਿੰਘ ਵੱਲੋਂ ਕਿ ਉਹਨਾਂ ਦੇ ਕੋਲ ਕਾਫੀ ਡਾਟਾਬੇਸ ਮੌਜੂਦ ਹੈ ਔਰ ਉਹ ਕੋਸ਼ਿਸ਼ ਕਰ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਵੱਧ ਤੋਂ ਵੱਧ ਅਮਰੀਕੀ ਲੀਡਰਸ ਜਿਹੜੇ ਨੇ ਉਹ ਇਕੱਠੇ ਕੀਤੇ ਜਾਣ। ਉਹਨਾਂ ਦਾ ਦਾਅਵਾ ਆ ਕਿ 100 ਤੋਂ ਜ਼ਿਆਦਾ ਲੀਡਰਾਂ ਦੇ ਨਾਲ ਗੱਲ ਕੀਤੀ ਜਾ ਰਹੀ ਹੈ ਔਰ ਭਾਰਤ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਕੀਤੀ ਜਾਵੇਗੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲੋਂ ਬਾਹਰ ਲਿਆਉਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾਵੇਗੀ। ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਜਿੱਤ ਚੁੱਕੇ ਨੇ, ਚੋਣ ਜਿੱਤ ਚੁੱਕੇ ਨੇ, ਐਮਪੀ ਬਣ ਚੁੱਕੇ ਨੇ, ਪਰ ਹੁਣ ਗੱਲ ਇੱਥੇ ਖੜੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਉਣਗੇ। ਔਰ ਇਸੇ ਵਾਸਤੇ ਜਸਪ੍ਰੀਤ ਸਿੰਘ ਜਿਹੜੇ ਨੇ ਅਟਰਨੀ ਐਟ ਲਾਅ, ਕੈਲੀਫੋਰਨੀਆ ਦੇ ਵਿੱਚ ਫਿਲਹਾਲ ਮੌਜੂਦ ਨੇ, ਅਮਰੀਕਾ ਦੇ ਵਿੱਚ ਕੰਮ ਕਰਦੇ ਨੇ ਔਰ USA ਦੇ ਵਿੱਚ 3500 ਤੋਂ ਜ਼ਿਆਦਾ ਕੇਸਿਸ ਉਹਨਾਂ ਦੇ ਉਹ ਡੀਲ ਕਰਦੇ ਪਏ ਨੇ। ਔਰ ਉਹਨਾਂ ਦਾ ਜਿਵੇਂ ਦਾਅਵਾ ਆ ਕਿ ਬਿਊਰੋਕ੍ਰੇਸੀ ਦੇ ਵਿੱਚ ਵੀ ਉਹਨਾਂ ਦੀ ਚੰਗੀ ਪਹੁੰਚ ਹੈ ਔਰ ਖਾਸ ਕਰਕੇ ਔਰ ਇਸੇ ਦੇ ਮੱਦੇਨਜ਼ਰ ਉਹਨਾਂ ਦਾ ਦਾਅਵਾ ਆ ਕਿ ਉਹਨਾਂ ਦੀ ਪਹਿਲਾਂ ਵੀ ਗੱਲ ਹੋਈ ਸੀ ਕਮਲਾ ਹੈਰਿਸ ਨਾਲ ਇਸ ਬਾਰੇ ਔਰ ਉਹਨਾਂ ਨੇ ਇਸ ਦਾ ਆਸ਼ਵਾਸਨ ਦਵਾਇਆ ਸੀ ਕਿ ਇਸ ਬਾਰੇ ਪੂਰਾ ਪ੍ਰੋਗਰਾਮ ਉਲੀਕਿਆ ਜਾਵੇਗਾ, ਪਰ ਟਿਊਜ਼ਡੇ ਨੂੰ, ਮੰਗਲਵਾਰ ਨੂੰ ਇਸ ਬਾਰੇ ਕਮਲਾ ਹੈਰਿਸ ਦੇ ਨਾਲ ਉਹ ਵਿਸਥਾਰਪੂਰਵਕ ਗੱਲ ਕਰਨਗੇ ਔਰ ਉਸ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ। ਖੈਰ, ਆਉਂਦਾ ਸਮਾਂ ਹੁਣ ਕੀ ਲੈ ਕੇ ਆਵੇਗਾ, ਕਿਉਂਕਿ ਭਾਰਤ ਤੇ ਅਮਰੀਕਾ ਦੇ ਰਿਸ਼ਤੇ ਜਿਹੜੇ ਨੇ ਉਹ ਵੀ ਬੜੇ ਗੁੰਝਲਦਾਰ ਹੁੰਦੇ ਰਹੇ ਨੇ। ਪਿਛਲੇ ਕੁਝ ਸਮਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਿਵੇਂ ਹਰਦੀਪ ਨਿੱਜਰ ਕਤਲਕਾਂਡ ਤੋਂ ਬਾਅਦ ਪੰਨੂ ਕਤਲਕਾਂਡ ਦੀ ਕੋਸ਼ਿਸ਼ ਜਿਹੜੀ ਆ ਉਹ ਐਸਕੇਲੇਟ ਹੋਈ ਹੈ ਔਰ ਉਸੇ ਦੇ ਮੱਦੇਨਜ਼ਰ ਗੁਰਪਤਵੰਤ ਪੰਨੂ, ਜਿਹੜਾ ਕਿ USA based Khalistani ਸਮਰਥਕ ਹੈ, ਉਸ ਦੇ ਉੱਤੇ ਕਥਿਤ ਹਮਲੇ ਦੀ ਗੱਲ ਜਿਹੜੀ ਆ ਉਹ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਭਾਰਤ ਤੇ ਅਮਰੀਕੀ ਰਿਸ਼ਤਿਆਂ ਦੇ ਵਿੱਚ ਕਾਫੀ ਗੁੰਝਲ ਪਏ, ਕਾਫੀ ਕਾਫੀ ਦਰਾਰਾਂ ਆਈਆਂ, ਪਰ ਤਾਂ ਵੀ ਚੀਜ਼ਾਂ ਜਿਹੜੀਆਂ ਨੇ ਫਿਲਹਾਲ ਤਾਂ ਸੁਖਾਲੀਆਂ ਚੱਲ ਰਹੀਆਂ ਨੇ। ਪਰ ਕੀ ਭਾਈ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਹੁਣ ਇੱਕ ਵੱਖਰੇ ਪੱਧਰ ਦੇ ਉੱਤੇ ਵਿਵਾਦ ਖੜਾ ਕਰੇਗਾ? ਇਹਦਾ ਇੱਕ ਕਾਰਨ ਇਹ ਵੀ ਮੰਨਿਆ ਜਾਂਦਾ ਕਿਉਂਕਿ ਅਮਰੀਕਾ ਤੇ ਕੈਨੇਡਾ ਵਰਗੀਆਂ ਧਰਤੀਆਂ ਦੇ ਉੱਤੇ ਖਾਲਿਸਤਾਨੀ ਸਮਰਥਕ ਜਿਹੜੇ ਨੇ ਉਹ ਜ਼ਿਆਦਾ ਮਾਤਰਾ ਦੇ ਵਿੱਚ ਨੇ ਔਰ ਜ਼ਾਹਿਰ ਤੌਰ ਦੇ ਉੱਤੇ ਸਰਕਾਰਾਂ ਆਪਣਾ ਵੋਟ ਸ਼ੇਅਰ ਜ਼ਿਆਦਾ ਦੇਖਦੀਆਂ ਨੇ। ਹੁਣ ਕੈਨੇਡਾ ਦੇ ਵਿੱਚ ਵੀ ਇਹੀ ਕਥਿਤ ਤੌਰ ਦੇ ਉੱਤੇ ਵੇਖਿਆ ਜਾ ਸਕਦਾ ਹੈ ਕਿ ਉੱਥੇ ਜਿਹੜਾ ਵੋਟ ਸ਼ੇਅਰ ਹੈ ਉਹ ਕੰਪੈਰੀਟਿਵਲੀ ਜ਼ਿਆਦਾ ਹੈ ਔਰ ਉਹ ਜਿਹੜਾ ਜ਼ਿਆਦਾ ਵੋਟ ਸ਼ੇਅਰ ਹੈਗਾ ਸਿੱਖਾਂ ਦਾ, ਉਸ ਦੇ ਵਿੱਚ ਜ਼ਿਆਦਾ ਤੌਰ ਦੇ ਉੱਤੇ ਖਾਲਿਸਤਾਨੀ ਸਮਰਥਕ ਨੇ ਔਰ ਜ਼ਾਹਿਰ ਤੌਰ ਦੇ ਉੱਤੇ ਫਿਰ ਉਧਰਲਾ ਪੱਖ ਕਿਤੇ ਨਾ ਕਿਤੇ ਸਰਕਾਰਾਂ ਪੂਰ ਹੀ ਜਾਂਦੀਆਂ ਹੁੰਦੀਆਂ। ਔਰ ਕੈਨੇਡਾ ਦੇ ਵਿੱਚ ਤੋਂ ਬਾਅਦ ਹੁਣ ਅਮਰੀਕਾ ਦੇ ਵਿੱਚ ਵੀ ਸ਼ਾਇਦ ਇਹੀ ਹੁੰਦਾ ਪ੍ਰਤੀਤ ਹੋਵੇ ਔਰ ਆਉਂਦੇ ਸਮੇਂ ਦੇ ਵਿੱਚ ਜੇ ਅਟਰਨੀ ਜਸਪ੍ਰੀਤ ਸਿੰਘ ਕਮਲਾ ਹੈਰਿਸ ਨੂੰ, ਉਪ ਰਾਸ਼ਟਰਪਤੀ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਤਾਂ ਉਸ ਤੋਂ ਬਾਅਦ ਭਾਰਤ ਦੇ ਉੱਤੇ ਦਬਾਅ ਵੀ ਬਣਾਇਆ ਜਾ ਸਕਦਾ ਹੈ। ਕੀ ਕੁਝ ਹੁੰਦਾ ਉਹ ਸਮਾਂ ਦੱਸੇਗਾ, ਪਰ ਫਿਲਹਾਲ ਇਸ ਬਾਰੇ ਜਸਪ੍ਰੀਤ ਸਿੰਘ ਕੀ ਕਹਿੰਦੇ ਨੇ, ਆਓ ਸੁਣ ਲੈਂਦੇ ਹਾਂ।
Subscribe to One India channel and never miss an update.